'ਚ ਹੈ ਕੀ? ਇੰਨੀ ਅਹਿਮੀਅਤ ਕਿਉਂ ਹੈ ਇਹਨਾਂ ਦੀ?
ਦੇਖੋ, ਇਹ ਜਿਹੜੇ ਸਿਧਾਂਤ ਨੇ, ਇਹ ਸੰਵਿਧਾਨ ਦੇ ਭਾਗ 4 ਵਿੱਚ ਦਰਜ ਨੇ।
ਭਾਗ 4, ਹਾਂਜੀ।
ਤੇ ਧਾਰਾ 37 ਉਹ ਇੱਕ ਬਹੁਤ ਖਾਸ ਗੱਲ ਦੱਸਦੀ ਹੈ ਇਹਨਾਂ ਬਾਰੇ।
ਕੀ ਦੱਸਦੀ ਹੈ?
ਇਹ ਦੱਸਦੀ ਹੈ ਕਿ ਇਹ ਅਦਾਲਤਾਂ ਰਾਹੀਂ, ਕੀ ਕਹਿੰਦੇ ਨੇ, ਲਾਗੂ ਨਹੀਂ ਕਰਾਇਆ ਜਾ ਸਕਦੇ, ਯਾਨੀ ਨਾਨ ਜਸਟੀਸੀਏਬਲ ਨੇ।
ਅੱਛਾ, ਮਤਲਬ ਕੋਰਟ ਨਹੀਂ ਜਾ ਸਕਦੇ ਇਹਨਾਂ ਲਈ।
ਹਾਂ, ਪਰ ਇਹਦਾ ਮਤਲਬ ਇਹ ਬਿਲਕੁਲ ਨਹੀਂ ਕਿ ਇਹ ਸਿਰਫ ਐਵੇਂ ਸਲਾਹ ਵਾਂਗੂ ਨੇ।
ਫਿਰ?
ਧਾਰਾ 370 ਖੁਦ ਕਹਿੰਦੀ ਹੈ ਕਿ ਇਹ ਦੇਸ਼ ਦੇ ਸ਼ਾਸਨ ਲਈ ਬੁਨਿਆਦੀ ਨੇ, ਫੰਡਾਮੈਂਟਲ ਨੇ। ਤੇ ਕਾਨੂੰਨ ਬਣਾਉਂਦੇ ਸਮੇਂ ਇਹਨਾਂ ਨੂੰ ਲਾਗੂ ਕਰਨਾ ਸਰਕਾਰ ਦਾ ਕਰਤੱਵ ਹੋਵੇਗਾ, ਡਿਊਟੀ ਹੋਵੇਗੀ।
ਓਹੋ, ਤਾਂ ਕਾਨੂੰਨੀ ਤੌਰ ਤੇ ਤਾਂ ਬੰਧਨਕਾਰੀ ਨਹੀਂ, ਪਰ ਨੈਤਿਕ ਤੇ ਰਾਜਨੀਤਿਕ ਤੌਰ ਤੇ ਬਹੁਤ ਜ਼ਰੂਰੀ ਹੋ ਗਏ।
ਬਿਲਕੁਲ ਸਹੀ ਸਮਝੇ।
ਇੱਕ ਤਰ੍ਹਾਂ ਨਾਲ ਦੇਸ਼ ਨੂੰ ਚਲਾਉਣ ਲਈ ਇੱਕ ਨਕਸ਼ਾ ਜਾਂ ਦਿਸ਼ਾ ਨਿਰਦੇਸ਼।
ਹਾਂ, ਕਹਿ ਸਕਦੇ ਹਾਂ। ਮਤਲਬ ਇਹ ਹੋਇਆ ਕਿ ਕੋਈ ਆਮ ਨਾਗਰਿਕ ਕੋਰਟ ਜਾ ਕੇ ਇਹ ਨਹੀਂ ਕਹਿ ਸਕਦਾ ਕਿ ਜੀ ਸਰਕਾਰ ਫਲਾਣਾ ਨਿਰਦੇਸ਼ਕ ਸਿਧਾਂਤ ਲਾਗੂ ਨਹੀਂ ਕਰ ਰਹੀ ਤਾਂ ਉਹਨੂੰ ਸਜ਼ਾ ਦਿਓ।
ਠੀਕ ਹੈ।
ਪਰ ਇਹਨਾਂ ਦਾ ਰਾਜਨੀਤਿਕ ਤੇ ਨੈਤਿਕ ਪਾੜ ਬਹੁਤ ਜ਼ਿਆਦਾ ਵਾ। ਸਰਕਾਰਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਨੂੰ ਧਿਆਨ 'ਚ ਰੱਖਣ, ਤੇ ਅਦਾਲਤਾਂ ਵੀ ਅਕਸਰ ਕਾਨੂੰਨਾਂ ਦੀ ਵਿਆਖਿਆ ਕਰਦੇ ਸਮੇਂ ਜਾਂ ਉਹਨਾਂ ਦੀ ਸੰਵਿਧਾਨਿਕ ਵੈਧਤਾ ਪਰਖਦੇ ਸਮੇਂ ਇਹਨਾਂ ਸਿਧਾਂਤਾਂ ਦਾ ਹਵਾਲਾ ਦਿੰਦੀਆਂ ਨੇ। ਧਾਰਾ 38 ਇਸ ਨੂੰ ਹੋਰ ਸਾਫ਼ ਕਰਦੀ ਹੈ। ਉਹ ਕਹਿੰਦੀ ਹੈ ਕਿ ਰਾਜ ਦਾ ਟੀਚਾ ਇੱਕ ਅਜਿਹੀ ਸਮਾਜਿਕ ਵਿਵਸਥਾ ਬਣਾਉਣਾ ਹੈ ਜਿਸ ਵਿੱਚ ਸਮਾਜਿਕ, ਆਰਥਿਕ ਤੇ ਰਾਜਨੀਤਿਕ ਨਿਆਂ ਹੋਵੇ।
ਇਹ ਤਾਂ ਬਹੁਤ ਵੱਡਾ ਟੀਚਾ ਹੈ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਨਿਆਂ। ਕੀ ਸੰਵਿਧਾਨ ਕੁਝ ਖਾਸ ਉਦਾਹਰਣਾਂ ਦਿੰਦਾ ਹੈ ਕਿ ਇਹ ਕਿਵੇਂ ਹੋਵੇਗਾ?
ਹਾਂ, ਬਿਲਕੁਲ ਦਿੰਦਾ ਹੈ। ਧਾਰਾ 39 ਇਹਦੀ ਸਭ ਤੋਂ ਵਧੀਆ ਮਿਸਾਲ ਹੈ।
ਧਾਰਾ 39?
ਹਾਂਜੀ, ਇਹ ਅਸਲ 'ਚ ਆਰਥਿਕ ਨਿਆਂ ਦਾ ਇੱਕ ਪੂਰਾ ਖਾਕਾ ਪੇਸ਼ ਕਰਦੀ ਹੈ। ਇਹ ਕਹਿੰਦੀ ਹੈ ਕਿ ਰਾਜ ਆਪਣੀ ਨੀਤੀ ਇਸ ਤਰ੍ਹਾਂ ਬਣਾਏਗਾ ਕਿ ਸਾਰੇ ਨਾਗਰਿਕਾਂ ਨੂੰ ਰੋਜ਼ੀ ਰੋਟੀ ਦੇ ਬਰਾਬਰ ਮੌਕੇ ਮਿਲਣ। ਦੇਸ਼ ਦੇ ਜਿਹੜੇ ਭੌਤਿਕ ਸਾਧਨ ਨੇ, ਉਹਨਾਂ ਦੀ ਵੰਡ ਸਾਂਝੇ ਭਲੇ ਲਈ ਹੋਵੇ। ਦੌਲਤ ਕੁਝ ਕੁ ਹੱਥਾਂ ਵਿੱਚ ਇਕੱਠੀ ਨਾ ਹੋਵੇ।
ਬਹੁਤ ਜ਼ਰੂਰੀ ਗੱਲ।
ਤੇ ਮਰਦਾਂ ਤੇ ਔਰਤਾਂ ਨੂੰ ਬਰਾਬਰ ਕੰਮ ਲਈ ਬਰਾਬਰ ਤਨਖਾਹ ਮਿਲੇ। ਤੇ ਕਾਮਿਆਂ ਤੇ ਬੱਚਿਆਂ ਦਾ ਸ਼ੋਸ਼ਣ ਨਾ ਹੋਵੇ।
ਇਹ ਤਾਂ ਮਤਲਬ ਸਿਰਫ ਸਿਧਾਂਤ ਨਹੀਂ ਲੱਗਦੇ, ਇਹ ਤਾਂ ਇੱਕ ਪੂਰਾ ਸਮਾਜਵਾਦੀ ਸੋਚ ਵਾਲੇ ਕਲਿਆਣਕਾਰੀ ਰਾਜ ਦਾ ਨਕਸ਼ਾ ਲੱਗਦਾ ਹੈ।
ਬਿਲਕੁਲ, ਤੁਸੀਂ ਸਹੀ ਸ਼ਬਦ ਵਰਤਿਆ, ਕਲਿਆਣਕਾਰੀ ਰਾਜ।
ਬਰਾਬਰ ਕੰਮ ਲਈ ਬਰਾਬਰ ਤਨਖਾਹ ਤੇ ਦੌਲਤ ਦੀ ਸਹੀ ਵੰਡ। ਇਹ ਤਾਂ ਅੱਜ ਵੀ ਕਿੰਨੇ ਵੱਡੇ ਮੁੱਦੇ ਨੇ।
ਸਹੀ ਗੱਲ ਹੈ।
ਤੇ ਫਿਰ ਧਾਰਾ 39A ਵਿੱਚ ਮੁਫਤ ਕਾਨੂੰਨੀ ਸਹਾਇਤਾ ਦੀ ਗੱਲ ਵੀ ਆਉਂਦੀ ਹੈ। ਇਹ ਵੀ ਇਸੇ ਨਿਆਂ ਦੀ ਕੜੀ ਲੱਗਦੀ ਹੈ, ਹੈ ਨਾ?
ਦਰੁਸਤ ਫਰਮਾਇਆ। ਧਾਰਾ 39A ਜਿਹੜੀ ਬਾਅਦ ਚ ਜੋੜੀ ਗਈ ਸੀ, ਉਹ ਇਹੀ ਯਕੀਨੀ ਬਣਾਉਂਦੀ ਹੈ ਕਿ ਜੇ ਕੋਈ ਗਰੀਬੀ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਨਿਆਂ ਨਹੀਂ ਲੈ ਸਕਦਾ, ਤਾਂ ਸਰਕਾਰ ਉਸ ਨੂੰ ਮੁਫਤ ਕਾਨੂੰਨੀ ਸਹਾਇਤਾ ਦੇਵੇ। ਹਾਂ, ਤਾਂ ਕਿ ਨਿਆਂ ਸਾਰਿਆਂ ਲਈ ਬਰਾਬਰ ਹੋਵੇ।
ਦੇਖੋ, ਇਹਨਾਂ ਸਿਧਾਂਤਾਂ ਦਾ ਦਾਇਰਾ ਕਿੰਨਾ ਵੱਡਾ ਵਾ। ਆਰਥਿਕ ਨੀਤੀਆਂ ਤੋਂ ਲੈ ਕੇ ਕਾਨੂੰਨੀ ਮਦਦ ਤੱਕ। ਤੇ ਇਹ ਸਿਰਫ ਕੇਂਦਰ ਸਰਕਾਰ ਜਾਂ ਵੱਡੇ ਪੱਧਰ ਦੀਆਂ ਗੱਲਾਂ ਨਹੀਂ ਲੱਗਦੀਆਂ। ਮੈਂ ਦੇਖ ਰਹੀ ਹਾਂ, ਧਾਰਾ 40 ਤਾਂ ਪੰਚਾਇਤਾਂ ਨੂੰ ਮਜ਼ਬੂਤ ਕਰਨ ਬਾਰੇ ਹੈ।
ਹਾਂਜੀ, ਬਿਲਕੁਲ। ਇਹ ਗਾਂਧੀਵਾਦੀ ਸੋਚ ਦਾ ਅਸਰ ਦਰਸਾਉਂਦੀ ਹੈ।
ਅੱਛਾ, ਗਾਂਧੀਵਾਦੀ।
ਹਾਂ, ਸ਼ਕਤੀ ਦਾ ਵਿਕੇਂਦਰੀਕਰਨ ਯਾਨੀ ਪਾਵਰ ਡੀਸੈਂਟਰਲਾਈਜੇਸ਼ਨ ਤੇ ਪਿੰਡਾਂ ਨੂੰ ਸਵੈ ਨਿਰਭਰ ਬਣਾਉਣਾ।
ਧਾਰਾ 40 ਰਾਜ ਨੂੰ ਨਿਰਦੇਸ਼ ਦਿੰਦੀ ਹੈ ਕਿ ਉਹ ਪਿੰਡ ਪੰਚਾਇਤਾਂ ਨੂੰ ਸੰਗਠਿਤ ਕਰੇ ਤੇ ਉਹਨਾਂ ਨੂੰ ਅਜਿਹੀਆਂ ਸ਼ਕਤੀਆਂ ਦੇਵੇ ਜਿਸ ਨਾਲ ਉਹ ਸਵੈ ਸ਼ਾਸਨ ਦੀਆਂ ਇਕਾਈਆਂ ਵਜੋਂ ਕੰਮ ਕਰ ਸਕਣ।
ਬਹੁਤ ਵਧੀਆ। ਅੱਗੇ ਵਧਦੇ ਹਾਂ। ਮੈਨੂੰ ਧਾਰਾਵਾਂ 41, 42 ਤੇ 43 ਵਿੱਚ ਨਾ ਕਾਮਿਆਂ ਦੀ ਭਲਾਈ ਤੇ ਸਮਾਜਿਕ ਸੁਰੱਖਿਆ ਤੇ ਬਹੁਤ ਜ਼ੋਰ ਦਿਸ ਰਿਹਾ ਹੈ।
ਹਾਂਜੀ, ਇਹ ਵੀ ਬਹੁਤ ਮਹੱਤਵਪੂਰਨ ਹਿੱਸਾ ਹੈ।
ਜਿਵੇਂ ਕੰਮ ਦਾ ਅਧਿਕਾਰ, ਸਿੱਖਿਆ ਦਾ, ਬੇਰੁਜ਼ਗਾਰੀ ਜਾਂ ਬੁਢਾਪੇ ਵਿੱਚ ਸਰਕਾਰੀ ਸਹਾਇਤਾ, ਭਾਵੇਂ ਲਿਖਿਆ ਕਿ ਰਾਜ ਦੀ ਸਮਰੱਥਾ ਅਨੁਸਾਰ।
ਹਾਂ, within the limits of its economic capacity and development, ਇਹ ਪ੍ਰੈਕਟੀਕਲ ਗੱਲ ਆ।
ਹਾਂ, ਫਿਰ ਕੰਮ ਲਈ ਸਹੀ ਮਾਹੌਲ, ਮਨੁੱਖੀ ਹਾਲਾਤ, ਜਣੇਪਾ ਰਾਹਤ, ਘੱਟੋ-ਘੱਟ ਗੁਜ਼ਾਰੇਯੋਗ ਤਨਖਾਹ, ਇਹ ਸਭ ਮਿਲ ਕੇ ਕਲਿਆਣਕਾਰੀ ਰਾਜ ਦੀ ਨੀਂਹ ਰੱਖਦੇ ਜਾਪਦੇ ਨੇ।
ਤੁਸੀਂ ਬਿਲਕੁਲ ਸਹੀ ਪਹਿਚਾਣਿਆ। ਧਾਰਾ 41 ਤੋਂ ਲੈ ਕੇ 43 ਏ ਤੱਕ ਸੰਵਿਧਾਨ ਇੱਕ ਮਜ਼ਬੂਤ ਸਮਾਜਿਕ ਸੁਰੱਖਿਆ ਨੈਟ ਤੇ ਕਾਮਿਆਂ ਦੀ ਭਲਾਈ ਤੇ ਬਹੁਤ ਜ਼ੋਰ ਦਿੰਦਾ ਹੈ। ਧਾਰਾ 42 ਜੀਵਨ ਨਿਰਵਾਹ ਯੋਗ ਮਜ਼ਦੂਰੀ, ਲਿਵਿੰਗ ਵੇਜ ਤੇ ਇੱਕ ਵਧੀਆ ਜੀਵਨ ਪੱਧਰ, ਧਾਰਾ 43।
ਤੇ ਧਾਰਾ 43 ਇਹ ਵੀ ਹੈ ਸ਼ਾਇਦ।
ਹਾਂ, 43 ਏ ਜਿਹੜੀ 42ਵੀਂ ਸੋਧ ਨਾਲ ਆਈ ਸੀ, ਉਹ ਤਾਂ ਉਦਯੋਗਾਂ ਦੇ ਪ੍ਰਬੰਧਨ ਵਿੱਚ ਕਾਮਿਆਂ ਦੀ ਹਿੱਸੇਦਾਰੀ ਦੀ ਗੱਲ ਵੀ ਕਰਦੀ ਹੈ, ਵਰਕਰਜ਼ ਪਾਰਟਿਸਿਪੇਸ਼ਨ ਇਨ ਮੈਨੇਜਮੈਂਟ।
ਵਾਹ! ਇਹ ਸਭ ਮਿਲ ਕੇ ਭਾਰਤ ਨੂੰ ਇੱਕ ਅਜਿਹਾ ਰਾਜ ਬਣਾਉਣ ਦਾ ਟੀਚਾ ਰੱਖਦੇ ਨੇ ਜਿਹੜਾ ਆਪਣੇ ਨਾਗਰਿਕਾਂ, ਖਾਸ ਕਰਕੇ ਕਮਜ਼ੋਰ ਵਰਗਾਂ ਦਾ ਖਿਆਲ ਰੱਖੇ।
ਬਿਲਕੁਲ।
ਹੁਣ ਆਉਂਦੀ ਆ ਇੱਕ ਅਜਿਹੀ ਧਾਰਾ ਜਿਸ ਤੇ ਅਕਸਰ ਬਹੁਤ ਚਰਚਾ ਹੁੰਦੀ ਹੈ, ਧਾਰਾ 44, ਯੂਨੀਫਾਰਮ ਸਿਵਲ ਕੋਡ ਯਾਨੀ UCC।
ਹਾਂਜੀ, ਇਹ ਹਮੇਸ਼ਾ ਚਰਚਾ 'ਚ ਰਹਿੰਦੀ ਹੈ।
ਸੰਵਿਧਾਨ ਕਹਿੰਦਾ ਕਿ ਰਾਜ ਭਾਰਤ ਦੇ ਸਾਰੇ ਖੇਤਰ ਵਿੱਚ ਨਾਗਰਿਕਾਂ ਲਈ ਇੱਕ ਯੂਨੀਫਾਰਮ ਸਿਵਲ ਕੋਡ ਨੂੰ ਸੁਰੱਖਿਅਤ ਕਰਨ ਦਾ ਯਤਨ ਕਰੇਗਾ। ਇੱਥੇ ਜ਼ੋਰ ਯਤਨ ਕਰੇਗਾ ਤੇ ਹੈ, ਸ਼ੈਲ ਐਂਡੇਵਰ ਟੂ ਸਿਕਿਉਰ। ਇਸ ਦਾ ਕੀ ਮਤਲਬ ਕੱਢੀਏ?
ਦੇਖੋ, ਇਹ ਸ਼ਬਦ ਯਤਨ ਕਰੇਗਾ ਬਹੁਤ ਸੋਚ ਸਮਝ ਕੇ ਵਰਤਿਆ ਗਿਆ। ਇਹ ਦਰਸਾਉਂਦਾ ਕਿ ਸੰਵਿਧਾਨ ਬਣਾਉਣ ਵਾਲੇ ਇਸ ਨੂੰ ਇੱਕ ਜ਼ਰੂਰੀ ਟੀਚਾ ਤਾਂ ਮੰਨਦੇ ਸਨ, ਪਰ ਉਹ ਇਹ ਵੀ ਜਾਣਦੇ ਸਨ ਕਿ ਇਸ ਨੂੰ ਲਾਗੂ ਕਰਨਾ ਕਿੰਨਾ ਗੁੰਝਲਦਾਰ ਹੈ।
ਖਾਸ ਕਰਕੇ ਭਾਰਤ ਵਰਗੇ ਦੇਸ਼ 'ਚ।
ਹਾਂ, ਜਿੱਥੇ ਧਾਰਮਿਕ ਤੇ ਸੱਭਿਆਚਾਰਕ ਵਿਭਿੰਨਤਾ ਬਹੁਤ ਜ਼ਿਆਦਾ ਹੈ। ਇਸ ਦਾ ਮਕਸਦ ਤਾਂ ਇਹੀ ਹੈ ਕਿ ਪਰਿਵਾਰਿਕ ਮਾਮਲੇ ਜਿਵੇਂ ਵਿਆਹ, ਤਲਾਕ, ਵਿਰਾਸਤ, ਗੋਦ ਲੈਣਾ, ਇਹਨਾਂ ਸੰਬੰਧੀ ਵੱਖ-ਵੱਖ ਭਾਈਚਾਰਿਆਂ ਦੇ ਜਿਹੜੇ ਨਿੱਜੀ ਕਾਨੂੰਨ ਨੇ, ਉਹਨਾਂ ਵਿੱਚ ਇਕਸਾਰਤਾ ਲਿਆਂਦੀ ਜਾਵੇ।
ਉਹੇ ਜੀ। ਪਰ ਇਹ ਹਮੇਸ਼ਾ ਇੱਕ ਸੰਵੇਦਨਸ਼ੀਲ ਮੁੱਦਾ ਰਿਹਾ ਹੈ।
ਬਿਲਕੁਲ, ਰਾਸ਼ਟਰੀ ਏਕਤਾ ਬਨਾਮ ਧਾਰਮਿਕ ਆਜ਼ਾਦੀ ਤੇ ਸੱਭਿਆਚਾਰਕ ਪਹਿਚਾਣ ਦਾ ਸਨਮਾਨ।
ਇਸ ਲਈ ਸੰਵਿਧਾਨ ਨੇ ਇਸ ਨੂੰ ਇੱਕ ਟੀਚਾ ਰੱਖਿਆ ਜਿਸ ਵੱਲ ਵਧਣ ਦੀ ਕੋਸ਼ਿਸ਼ ਕਰਨੀ ਹੈ, ਨਾ ਕਿ ਕੋਈ ਤੁਰੰਤ ਲਾਗੂ ਕਰਨ ਵਾਲਾ ਹੁਕਮ ਦਿੱਤਾ।
ਸਮਝ ਗਈ, ਇੱਕ ਟੀਚਾ ਜਿਸ ਲਈ ਹਾਲਾਤ ਬਣਾਉਣੇ ਪੈਣਗੇ।
ਅੱਛਾ, ਅੱਗੇ ਚੱਲਦੇ ਹਾਂ, ਸਿੱਖਿਆ ਦੀ ਗੱਲ ਕਰੀਏ। ਧਾਰਾ 45 ਵਿੱਚ 2002 'ਚ ਇੱਕ ਵੱਡਾ ਬਦਲਾਅ ਆਇਆ ਸੀ 86ਵੀਂ ਸੋਧ ਨਾਲ।
ਹਾਂਜੀ, 86ਵੀਂ ਸੋਧ ਬਹੁਤ ਅਹਿਮ ਸੀ।
ਪਹਿਲਾਂ ਇਹ 14 ਸਾਲ ਤੱਕ ਦੇ ਬੱਚਿਆਂ ਲਈ ਮੁਫਤ ਤੇ ਲਾਜ਼ਮੀ ਸਿੱਖਿਆ ਦੀ ਗੱਲ ਕਰਦੀ ਸੀ, ਪਰ ਹੁਣ ਇਹ 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਸ਼ੁਰੂਆਤੀ ਦੇਖਭਾਲ ਤੇ ਸਿੱਖਿਆ ਯਾਨੀ ECC ਤੇ ਜ਼ੋਰ ਦਿੰਦੀ ਆ। ਇਹ ਕਿਉਂ ਹੋਇਆ?
ਇਹ 86ਵੀਂ ਸੋਧ ਨੇ ਅਸਲ 'ਚ ਤਿੰਨ ਥਾਵਾਂ ਤੇ ਵੱਡਾ ਅਸਰ ਪਾਇਆ। ਪਹਿਲਾਂ, 6 ਤੋਂ 14 ਸਾਲ ਦੇ ਬੱਚਿਆਂ ਲਈ ਸਿੱਖਿਆ ਨੂੰ ਧਾਰਾ 21A ਤਹਿਤ ਇੱਕ ਮੌਲਿਕ ਅਧਿਕਾਰ ਬਣਾ ਦਿੱਤਾ ਗਿਆ, ਰਾਈਟ ਟੂ ਐਜੂਕੇਸ਼ਨ।
ਹਾਂ, ਇਹ ਤਾਂ ਬਹੁਤ ਵੱਡੀ ਗੱਲ ਸੀ।
ਦੂਜਾ, ਕਿਉਂਕਿ 6 ਤੋਂ 14 ਸਾਲ ਵਾਲੀ ਗੱਲ ਮੌਲਿਕ ਅਧਿਕਾਰ ਬਣ ਗਈ, ਤਾਂ ਧਾਰਾ 45 ਦਾ ਫੋਕਸ ਬਦਲ ਕੇ 0 ਤੋਂ 6 ਸਾਲ ਦੇ ਬੱਚਿਆਂ ਦੀ ਸ਼ੁਰੂਆਤੀ ਦੇਖਭਾਲ ਤੇ ਸਿੱਖਿਆ ਤੇ ਕਰ ਦਿੱਤਾ ਗਿਆ। ਇਹ ਹੁਣ ਰਾਜ ਦਾ ਨਿਰਦੇਸ਼ਕ ਸਿਧਾਂਤ ਹੈ। ਤੇ ਤੀਸਰਾ, ਜਿਵੇਂ ਆਪਾਂ ਬਾਅਦ ਚ ਦੇਖਾਂਗੇ, ਇਸੇ ਸੋਧ ਨੇ ਮਾਪਿਆਂ ਲਈ ਇੱਕ ਮੌਲਿਕ ਕਰਤੱਵ ਵੀ ਜੋੜਿਆ ਸੀ ਸਿੱਖਿਆ ਬਾਰੇ।
ਵਾਹ, ਤਾਂ ਇਹ ਤਿੰਨ ਪਾਸਿਓਂ ਸਿੱਖਿਆ ਦੀ ਮਹੱਤਤਾ ਨੂੰ ਪੱਕਾ ਕੀਤਾ ਗਿਆ। ਬਹੁਤ ਦਿਲਚਸਪ।
ਹਾਂਜੀ, ਇਹ ਦਰਸਾਉਂਦਾ ਕਿ ਸੰਵਿਧਾਨ ਸਿੱਖਿਆ ਨੂੰ ਕਿੰਨੀ ਜ਼ਿਆਦਾ ਅਹਿਮੀਅਤ ਦਿੰਦਾ ਹੈ।
ਇਸ ਤੋਂ ਇਲਾਵਾ ਹੋਰ ਕਿਹੜੇ ਮੁੱਖ ਸਿਧਾਂਤ ਰਹਿ ਗਏ ਜਿਨ੍ਹਾਂ ਦਾ ਜ਼ਿਕਰ ਜ਼ਰੂਰੀ ਹੈ?
ਦੇਖੋ, ਹੈ ਤਾਂ ਹੋਰ ਵੀ ਕਈ, ਪਰ ਕੁਝ ਖਾਸ ਤੌਰ ਤੇ ਜ਼ਰੂਰੀ ਨੇ, ਜਿਵੇਂ ਧਾਰਾ 46। ਇਹ ਕਮਜ਼ੋਰ ਵਰਗਾਂ, ਖਾਸ ਕਰ ਅਨੁਸੂਚਿਤ ਜਾਤੀਆਂ ਐਸਸੀਜ਼ ਤੇ ਕਬੀਲਿਆਂ ਐਸਟੀਜ਼ ਦੇ ਵਿੱਦਿਅਕ ਤੇ ਆਰਥਿਕ ਹਿੱਤਾਂ ਨੂੰ ਉਤਸ਼ਾਹਿਤ ਕਰਨ ਦੀ ਗੱਲ ਕਰਦੀ ਆ ਤੇ ਉਹਨਾਂ ਨੂੰ ਸਮਾਜਿਕ ਬੇਇਨਸਾਫੀ ਤੇ ਸ਼ੋਸ਼ਣ ਤੋਂ ਬਚਾਉਣ ਦੀ ਵੀ।
ਸਮਾਜਿਕ ਨਿਆਂ ਵਾਲਾ ਪੱਖ।
ਬਿਲਕੁਲ। ਫਿਰ ਧਾਰਾ 47 ਹੈ, ਜਿਹੜੀ ਜਨਤਕ ਸਿਹਤ, ਪੋਸ਼ਣ ਦਾ ਪੱਧਰ ਤੇ ਜੀਵਨ ਪੱਧਰ ਨੂੰ ਸੁਧਾਰਨ ਤੇ ਜ਼ੋਰ ਦਿੰਦੀ ਆ, ਤੇ ਇਸੇ 'ਚ ਨਸ਼ੀਲੇ ਪਦਾਰਥਾਂ ਤੇ ਪਾਬੰਦੀ ਦੀ ਗੱਲ ਵੀ ਆਉਂਦੀ ਆ।
ਅੱਛਾ, ਨਸ਼ਿਆਂ ਤੇ ਪਾਬੰਦੀ ਵੀ ਨਿਰਦੇਸ਼ਕ ਸਿਧਾਂਤਾਂ 'ਚ ਹੈ?
ਹਾਂਜੀ, ਤੇ ਧਾਰਾ 48 ਖੇਤੀਬਾੜੀ ਤੇ ਪਸ਼ੂ ਪਾਲਣ ਨੂੰ ਆਧੁਨਿਕ ਤੇ ਵਿਗਿਆਨਿਕ ਲੀਹਾਂ ਤੇ ਸੰਗਠਿਤ ਕਰਨ ਦੀ ਗੱਲ ਕਰਦੀ ਆ। ਤੇ ਇਸੇ 'ਚ ਗਊ ਹੱਤਿਆ ਦੀ ਮਨਾਹੀ ਦਾ ਵੀ ਖਾਸ ਜ਼ਿਕਰ ਹੈ।
ਤਾਂ ਇਹਨਾਂ ਵਿੱਚ ਸਮਾਜਿਕ ਨਿਆਂ, ਜਨਤਕ ਸਿਹਤ, ਆਰਥਿਕ ਆਧੁਨਿਕੀਕਰਨ ਸਭ ਕੁਝ ਸ਼ਾਮਿਲ ਹੋ ਰਿਹਾ ਹੈ।
ਹਾਂਜੀ, ਇਹਨਾਂ ਦਾ ਮਕਸਦ ਇੱਕ ਸੰਤੁਲਿਤ ਤੇ ਪ੍ਰਗਤੀਸ਼ੀਲ ਸਮਾਜ ਬਣਾਉਣਾ ਹੈ।
ਤੇ ਫਿਰ ਅਖੀਰਲੀਆਂ ਧਾਰਾਵਾਂ ਵੱਲ ਵਧੀਏ ਤਾਂ ਵਾਤਾਵਰਣ ਦੀ ਸੁਰੱਖਿਆ ਦੀ ਗੱਲ ਆਉਂਦੀ ਹੈ ਧਾਰਾ 48A ਵਿੱਚ।
ਹਾਂ, ਵਾਤਾਵਰਣ, ਜੰਗਲਾਂ ਤੇ ਜੰਗਲੀ ਜੀਵਾਂ ਦੀ ਸੁਰੱਖਿਆ ਤੇ ਸੁਧਾਰ, ਇਹ ਵੀ 42ਵੀਂ ਸੋਧ ਨਾਲ ਜੋੜੀ ਗਈ ਸੀ।
ਤੇ ਧਾਰਾ 49 ਇਤਿਹਾਸਿਕ ਸਮਾਰਕਾਂ ਤੇ ਥਾਵਾਂ ਦੀ ਸੰਭਾਲ ਬਾਰੇ ਆ।
ਸਹੀ, ਰਾਸ਼ਟਰੀ ਮਹੱਤਵ ਵਾਲੀਆਂ ਥਾਵਾਂ ਦੀ ਸੁਰੱਖਿਆ।
ਫਿਰ ਧਾਰਾ 50 ਨਿਆਂਪਾਲਿਕਾ ਨੂੰ ਕਾਰਜਪਾਲਿਕਾ ਤੋਂ ਵੱਖ ਰੱਖਣ ਦੀ ਗੱਲ ਕਰਦੀ ਆ, Separation of judiciary from executive.
ਹਾਂਜੀ, ਇਹ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਲਈ ਬਹੁਤ ਜ਼ਰੂਰੀ ਹੈ।
ਤੇ ਆਖਰੀ ਧਾਰਾ 51 ਅੰਤਰਰਾਸ਼ਟਰੀ ਸ਼ਾਂਤੀ ਤੇ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਬਾਰੇ।
ਬਿਲਕੁਲ, ਦੂਜੇ ਦੇਸ਼ਾਂ ਨਾਲ ਨਿਆਂਪੂਰਨ ਤੇ ਸਨਮਾਨਜਨਕ ਸਬੰਧ ਬਣਾਉਣਾ, ਅੰਤਰਰਾਸ਼ਟਰੀ ਕਾਨੂੰਨ ਤੇ ਸੰਧੀਆਂ ਦਾ ਸਤਿਕਾਰ ਕਰਨਾ ਤੇ ਝਗੜਿਆਂ ਨੂੰ ਗੱਲਬਾਤ ਨਾਲ ਨਿਪਟਾਉਣ ਦੀ ਕੋਸ਼ਿਸ਼ ਕਰਨਾ।
ਵਾਹ, ਇਹ ਤਾਂ ਸੱਚਮੁੱਚ ਕਮਾਲ ਦੀ ਗੱਲ ਹੈ ਕਿ 70 ਸਾਲ ਤੋਂ ਵੀ ਪਹਿਲਾਂ ਸੰਵਿਧਾਨ ਬਣਾਉਣ ਵਾਲੇ ਕਿੰਨੇ ਵਿਆਪਕ ਮੁੱਦਿਆਂ ਬਾਰੇ ਸੋਚ ਰਹੇ ਸਨ। ਵਾਤਾਵਰਣ ਸੁਰੱਖਿਆ ਵਰਗੇ ਮੁੱਦੇ ਤਾਂ ਅੱਜ ਕਿੰਨੇ ਜ਼ਿਆਦਾ ਅਹਿਮ ਹੋ ਗਏ ਨੇ।
ਬਿਲਕੁਲ ਸਹੀ ਕਿਹਾ। ਇਹ ਸਾਰੇ ਨਿਰਦੇਸ਼ਕ ਸਿਧਾਂਤ ਮਿਲ ਕੇ ਨਾ ਭਾਰਤ ਲਈ ਇੱਕ ਬਹੁਤ ਹੀ ਵਿਆਪਕ ਤੇ ਅਗਾਂਹਵਧੂ ਦ੍ਰਿਸ਼ਟੀਕੋਣ ਪੇਸ਼ ਕਰਦੇ ਨੇ।
ਇੱਕ ਐਸਾ ਦੇਸ਼ ਜੋ ਸਿਰਫ ਆਪਣੇ ਨਾਗਰਿਕਾਂ ਲਈ ਸਮਾਜਿਕ ਤੇ ਆਰਥਿਕ ਨਿਆਂ ਹੀ ਨਹੀਂ ਚਾਹੁੰਦਾ, ਸਗੋਂ ਵਾਤਾਵਰਣ ਪ੍ਰਤੀ ਵੀ ਸੰਵੇਦਨਸ਼ੀਲ ਹੈ, ਆਪਣੀ ਵਿਰਾਸਤ ਦੀ ਕਦਰ ਕਰਦਾ, ਸ਼ਕਤੀਆਂ ਦੀ ਸਹੀ ਵੰਡ 'ਚ ਯਕੀਨ ਰੱਖਦਾ ਤੇ ਦੁਨੀਆ 'ਚ ਸ਼ਾਂਤੀ ਦਾ ਪੱਖਧਰ ਹੈ।
ਸਹੀ ਮਾਇਨਿਆਂ 'ਚ ਇੱਕ ਆਧੁਨਿਕ, ਪ੍ਰਗਤੀਸ਼ੀਲ ਤੇ ਕਲਿਆਣਕਾਰੀ ਰਾਜ ਦਾ ਬਲੂਪ੍ਰਿੰਟ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਤਾਂ ਇਹ ਤਾਂ ਹੋ ਗਈ ਰਾਜ ਲਈ, ਯਾਨੀ ਸਰਕਾਰ ਲਈ ਮਾਰਗਦਰਸ਼ਨ ਦੀ ਗੱਲ। ਪਰ ਸੰਵਿਧਾਨ ਸਿਰਫ ਸਰਕਾਰ ਨੂੰ ਹੀ ਨਹੀਂ ਸੰਬੋਧਿਤ ਹੁੰਦਾ, ਨਾਗਰਿਕਾਂ ਨੂੰ ਵੀ ਹੁੰਦਾ।
ਸਹੀ।
ਤੇ ਇੱਥੇ ਆਉਂਦੇ ਨੇ ਮੌਲਿਕ ਕਰਤੱਵ, ਜਿਹੜੇ ਧਾਰਾ 51A ਵਿੱਚ ਦਿੱਤੇ ਗਏ ਨੇ। ਇਹ ਤਾਂ ਮੂਲ ਸੰਵਿਧਾਨ ਦਾ ਹਿੱਸਾ ਨਹੀਂ ਸਨ, ਹੈ ਨਾ? ਇਹ ਬਾਅਦ ਚ ਆਏ?
ਹਾਂ, ਤੁਸੀਂ ਬਿਲਕੁਲ ਸਹੀ ਕਿਹਾ। ਇਹ ਮੂਲ ਸੰਵਿਧਾਨ 'ਚ ਨਹੀਂ ਸਨ। ਮੌਲਿਕ ਕਰਤੱਵਿਆਂ ਨੂੰ 1976 ਵਿੱਚ 42ਵੀਂ ਸੋਧ ਰਾਹੀਂ ਸੰਵਿਧਾਨ ਵਿੱਚ ਸ਼ਾਮਿਲ ਕੀਤਾ ਗਿਆ ਸੀ।
ਅੱਛਾ, 42ਵੀਂ ਸੋਧ, ਜਿਸ ਨੇ ਹੋਰ ਵੀ ਕਈ ਬਦਲਾਵ ਕੀਤੇ ਸੀ।
ਹਾਂਜੀ, ਉਹੀ। ਇਹ ਸਵਰਨ ਸਿੰਘ ਕਮੇਟੀ ਦੀਆਂ ਸਿਫਾਰਿਸ਼ਾਂ ਦੇ ਆਧਾਰ ਤੇ ਸ਼ਾਮਿਲ ਕੀਤੇ ਗਏ ਸੀ।
ਕਿਉਂ ਲੋੜ ਪਈ ਇਹਨਾਂ ਦੀ?
ਐਮਰਜੈਂਸੀ ਦੇ ਦੌਰਾਨ ਨਾ ਇਹ ਮਹਿਸੂਸ ਕੀਤਾ ਗਿਆ ਕਿ ਜਿੱਥੇ ਨਾਗਰਿਕਾਂ ਨੂੰ ਮੌਲਿਕ ਅਧਿਕਾਰ ਮਿਲੇ ਹੋਏ ਨੇ, ਉੱਥੇ ਉਹਨਾਂ ਦੇ ਕੁਝ ਮੌਲਿਕ ਕਰਤੱਵ ਵੀ ਹੋਣੇ ਚਾਹੀਦੇ ਨੇ, ਦੇਸ਼ ਪ੍ਰਤੀ, ਸਮਾਜ ਪ੍ਰਤੀ।
ਅਧਿਕਾਰਾਂ ਦੇ ਨਾਲ ਜ਼ਿੰਮੇਵਾਰੀਆਂ।
ਬਿਲਕੁਲ। ਤੇ ਇਹ ਵੀ ਨਿਰਦੇਸ਼ਕ ਸਿਧਾਂਤਾਂ ਵਾਂਗ ਹੀ ਨੇ, ਮਤਲਬ ਗੈਰ ਨਿਆਇਕ ਨੇ, ਨਾਨ ਜਸਟੀਸ਼ੀਏਬਲ।
ਅੱਛਾ, ਇਹਨਾਂ ਲਈ ਵੀ ਕੋਰਟ ਨਹੀਂ ਜਾ ਸਕਦੇ?
ਨਹੀਂ, ਸਿੱਧਾ ਇਹਨਾਂ ਨੂੰ ਲਾਗੂ ਕਰਵਾਉਣ ਲਈ ਕੋਰਟ ਨਹੀਂ ਜਾ ਸਕਦੇ, ਪਰ ਇਹਨਾਂ ਦਾ ਮਕਸਦ ਨਾਗਰਿਕਾਂ ਵਿੱਚ ਜ਼ਿੰਮੇਵਾਰੀ ਦੀ ਭਾਵਨਾ ਪੈਦਾ ਕਰਨਾ ਹੈ ਤੇ ਰਾਸ਼ਟਰ ਨਿਰਮਾਣ ਵਿੱਚ ਉਹਨਾਂ ਦੀ ਕੀ ਭੂਮਿਕਾ ਹੈ, ਇਹ ਯਾਦ ਦਿਲਾਉਣਾ ਹੈ।
ਤਾਂ ਇਹ ਕਰਤੱਵ ਹਨ ਕੀ? ਮੋਟੇ ਤੌਰ ਤੇ ਦੱਸ ਸਕਦੇ ਹੋ ਕੁਝ?
ਹਾਂਜੀ, ਧਾਰਾ 51A ਵਿੱਚ ਸ਼ੁਰੂ 'ਚ 10 ਕਰਤੱਵ ਸਨ, ਹੁਣ 11 ਨੇ। ਇਹਨਾਂ ਨੂੰ ਆਪਾਂ ਕੁਝ ਹਿੱਸਿਆਂ 'ਚ ਵੰਡ ਕੇ ਦੇਖ ਸਕਦੇ ਹਾਂ।
ਜਿਵੇਂ ਕਿ?
ਕੁਝ ਕਰਤੱਵ ਤਾਂ ਸਿੱਧੇ ਸੰਵਿਧਾਨ ਤੇ ਰਾਸ਼ਟਰੀ ਚਿੰਨ੍ਹਾਂ ਪ੍ਰਤੀ ਨੇ, ਜਿਵੇਂ ਸੰਵਿਧਾਨ ਦੀ ਪਾਲਣਾ ਕਰਨੀ, ਉਸ ਦੇ ਆਦਰਸ਼ਾਂ, ਸੰਸਥਾਵਾਂ, ਰਾਸ਼ਟਰੀ ਝੰਡੇ ਤੇ ਰਾਸ਼ਟਰੀ ਗੀਤ ਦਾ ਸਤਿਕਾਰ ਕਰਨਾ। ਇਹ ਪਹਿਲਾ ਹੀ ਕਰਤੱਵ ਹੈ 51A ਦੇ A।
ਠੀਕ ਹੈ।
ਕੁਝ ਕਰਤੱਵ ਰਾਸ਼ਟਰ ਪ੍ਰਤੀ ਨੇ, ਜਿਵੇਂ ਜਿਹੜੇ ਉੱਚੇ ਆਦਰਸ਼ਾਂ ਨੇ ਸਾਨੂੰ ਆਜ਼ਾਦੀ ਦੀ ਲੜਾਈ 'ਚ ਪ੍ਰੇਰਿਤ ਕੀਤਾ, ਉਹਨਾਂ ਨੂੰ ਦਿਲ 'ਚ ਸੰਜੋ ਕੇ ਰੱਖਣਾ, 51AB। Bharat ਦੀ ਪ੍ਰਭੂਸੱਤਾ, ਏਕਤਾ ਤੇ ਅਖੰਡਤਾ ਦੀ ਰੱਖਿਆ ਕਰਨੀ, 51AC, ਤੇ ਲੋੜ ਪੈਣ ਤੇ ਦੇਸ਼ ਦੀ ਸੇਵਾ ਲਈ ਤਿਆਰ ਰਹਿਣਾ, 51AD।
ਦੇਸ਼ ਸੇਵਾ, ਹਾਂਜੀ।
ਤੇ ਸਮਾਜ ਤੇ ਸੱਭਿਆਚਾਰ ਪ੍ਰਤੀ ਵੀ ਕੁਝ ਹੋਵੇਗਾ?
ਹਾਂ, ਬਿਲਕੁਲ ਹੈ। ਇੱਕ ਬਹੁਤ ਅਹਿਮ ਕਰਤੱਵ ਹੈ ਭਾਰਤ ਦੇ ਸਾਰੇ ਲੋਕਾਂ ਵਿੱਚ ਸਦਭਾਵਨਾ ਤੇ ਆਪਸੀ ਭਾਈਚਾਰੇ ਦੀ ਭਾਵਨਾ ਨੂੰ ਵਧਾਉਣਾ, ਧਰਮ, ਭਾਸ਼ਾ, ਖੇਤਰ ਜਾਂ ਵਰਗ ਦੇ ਭੇਦਭਾਵ ਤੋਂ ਉੱਪਰ ਉੱਠ ਕੇ, ਤੇ ਨਾਲ ਹੀ ਅਜਿਹੀਆਂ ਪ੍ਰਥਾਵਾਂ ਦਾ ਤਿਆਗ ਕਰਨਾ ਜੋ ਔਰਤਾਂ ਦੇ ਸਨਮਾਨ ਦੇ ਵਿਰੁੱਧ ਹੋਣ, 51AE।
ਇਹ ਬਹੁਤ ਜ਼ਰੂਰੀ ਆ। ਤੇ ਸਾਡੀ ਮਿਲੀ-ਜੁਲੀ ਸੰਸਕ੍ਰਿਤੀ, ਜਿਹੜੀ ਸਾਡੀ ਅਮੀਰ ਵਿਰਾਸਤ ਆ, ਉਸ ਦੀ ਕਦਰ ਕਰਨੀ ਤੇ ਉਸ ਨੂੰ ਸੰਭਾਲਣਾ, 51AF। ਵਾਤਾਵਰਣ ਦੀ ਸੁਰੱਖਿਆ ਵੀ ਕਰਤੱਵ ਹੈ। ਜੰਗਲਾਂ, ਝੀਲਾਂ, ਨਦੀਆਂ, ਜੰਗਲੀ ਜੀਵਾਂ ਦੀ ਰੱਖਿਆ ਕਰਨੀ ਤੇ ਜੀਵਾਂ ਪ੍ਰਤੀ ਦਇਆ ਭਾਵ ਰੱਖਣਾ, 51AG।
ਇਹ ਤਾਂ ਫਿਰ ਉਹੀ ਗੱਲ ਹੋ ਗਈ ਜਿਵੇਂ ਵਾਤਾਵਰਣ ਦੀ ਸੁਰੱਖਿਆ ਰਾਜ ਦਾ ਨਿਰਦੇਸ਼ਕ ਸਿਧਾਂਤ ਵੀ ਸੀ 48A, ਤੇ ਹੁਣ ਨਾਗਰਿਕ ਦਾ ਕਰਤੱਵ ਵੀ।
ਬਿਲਕੁਲ, ਇਹ ਦਰਸਾਉਂਦਾ ਹੈ ਕਿ ਇਹ ਸਾਂਝੀ ਜ਼ਿੰਮੇਵਾਰੀ ਹੈ।
ਸਹੀ ਗੱਲ। ਹੋਰ ਕਿਹੜੀਆਂ ਕਿਸਮਾਂ ਦੇ ਕਰਤੱਵ ਨੇ?
ਇੱਕ ਸ਼੍ਰੇਣੀ ਹੈ ਸਵੈ ਵਿਕਾਸ ਤੇ ਤਰਕਸ਼ੀਲ ਸੋਚ ਨੂੰ ਲੈ ਕੇ, ਜਿਵੇਂ ਵਿਗਿਆਨਿਕ ਸੁਭਾਅ, ਸਾਇੰਟਿਫਿਕ ਟੈਂਪਰ, ਮਾਨਵਤਾਵਾਦ, ਹਿਊਮੈਨਿਜ਼ਮ ਤੇ ਜਾਂਚ ਪੜਤਾਲ ਤੇ ਸੁਧਾਰ ਦੀ ਭਾਵਨਾ, spirit of inquiry and reform ਵਿਕਸਿਤ ਕਰਨਾ, 51AH।
ਇਹ ਵੀ ਬਹੁਤ ਅਹਿਮ ਆ ਅੱਜ ਦੇ ਜ਼ਮਾਨੇ 'ਚ।
ਹਾਂਜੀ, ਫਿਰ ਜਨਤਕ ਸੰਪਤੀ ਦੀ ਸੁਰੱਖਿਆ ਕਰਨੀ ਤੇ ਹਿੰਸਾ ਦਾ ਤਿਆਗ ਕਰਨਾ, 51AI। ਤੇ ਇੱਕ ਕਰਤੱਵ 51AJ ਹੈ ਕਿ ਹਰ ਵਿਅਕਤੀ ਤੇ ਸਮੂਹ ਸਾਰੇ ਖੇਤਰਾਂ ਵਿੱਚ ਉੱਤਮਤਾ ਯਾਨੀ ਐਕਸਲੈਂਸ ਹਾਸਲ ਕਰਨ ਲਈ ਯਤਨ ਕਰੇ, ਤਾਂ ਜੋ ਦੇਸ਼ ਲਗਾਤਾਰ ਤਰੱਕੀ ਤੇ ਉਪਲਬਧੀਆਂ ਦੀਆਂ ਨਵੀਆਂ ਬੁਲੰਦੀਆਂ ਨੂੰ ਛੂਹ ਸਕੇ।
ਤਾਂ ਇਹ ਸਿਰਫ ਇੱਕ ਲਿਸਟ ਨਹੀਂ, ਸਗੋਂ ਇੱਕ ਜ਼ਿੰਮੇਵਾਰ, ਸਰਗਰਮ ਤੇ ਪ੍ਰਗਤੀਸ਼ੀਲ ਨਾਗਰਿਕ ਕਿਹੋ ਜਿਹਾ ਹੋਣਾ ਚਾਹੀਦਾ ਹੈ, ਉਸ ਦੀ ਇੱਕ ਤਸਵੀਰ ਪੇਸ਼ ਕਰਦੇ ਨੇ।
ਬਿਲਕੁਲ ਸਹੀ ਕਿਹਾ।
ਤੇ 11ਵਾਂ ਕਰਤੱਵ, ਉਹ ਤਾਂ ਸ਼ਾਇਦ ਉਸੇ 86ਵੀਂ ਸੋਧ ਨਾਲ ਜੁੜਿਆ ਹੋਇਆ ਹੈ ਜਿਸ ਦੀ ਗੱਲ ਆਪਾਂ ਪਹਿਲਾਂ ਕਰ ਰਹੇ ਸੀ।
ਹਾਂਜੀ, ਬਿਲਕੁਲ ਉਹੀ। 11ਵਾਂ ਕਰਤੱਵ 51AK 2002 ਵਿੱਚ 86ਵੀਂ ਸੋਧ ਰਾਹੀਂ ਹੀ ਜੋੜਿਆ ਗਿਆ ਸੀ।
ਤੇ ਇਹ ਕੀ ਕਹਿੰਦਾ ਹੈ?
ਤਾਂ ਇਹ ਸਿੱਧਾ ਉਸੇ ਤਾਲਮੇਲ ਦਾ ਹਿੱਸਾ ਹੈ। ਜਿੱਥੇ ਰਾਜ ਦਾ ਫਰਜ਼ ਹੈ ਮੌਲਿਕ ਅਧਿਕਾਰ 21A ਤੇ ਨਿਰਦੇਸ਼ਕ ਸਿਧਾਂਤ 45 ਰਾਹੀਂ, ਉੱਥੇ ਮਾਪਿਆਂ ਦਾ ਵੀ ਕਰਤੱਵ 51AK ਬਣਾ ਦਿੱਤਾ ਗਿਆ।
ਤਾਂ ਕਿ ਸਿੱਖਿਆ ਇੱਕ ਸਾਂਝੀ ਜ਼ਿੰਮੇਵਾਰੀ ਬਣੇ।
ਬਿਲਕੁਲ।
ਤਾਂ ਜੇ ਆਪਾਂ ਹੁਣ ਸਾਰੀ ਗੱਲਬਾਤ ਦਾ ਨਿਚੋੜ ਕੱਢਣਾ ਹੋਵੇ, ਇੱਕ ਪਾਸੇ ਸਾਡੇ ਕੋਲ ਨੇ ਨਿਰਦੇਸ਼ਕ ਸਿਧਾਂਤ, ਧਾਰਾ 36, 51, ਜਿਹੜੇ ਸਰਕਾਰ ਲਈ ਆਦਰਸ਼ਕ ਮਾਰਗਦਰਸ਼ਨ ਨੇ, ਭਾਵੇਂ ਅਦਾਲਤੀ ਤੌਰ ਤੇ ਲਾਗੂ ਨਹੀਂ ਹੁੰਦੇ, ਪਰ ਸ਼ਾਸਨ ਲਈ ਬੁਨਿਆਦੀ ਨੇ।
ਹਾਂਜੀ ਜੀ। ਹਾਂ, ਤੇ ਇੱਕ ਕਲਿਆਣਕਾਰੀ ਨਿਆਂਪੂਰਨ ਸਮਾਜ ਦਾ ਟੀਚਾ ਮਿੱਥਦੇ ਨੇ, ਸਮਾਜਿਕ ਤੇ ਆਰਥਿਕ ਲੋਕਤੰਤਰ ਦਾ।
ਤੇ ਦੂਜੇ ਪਾਸੇ ਸਾਡੇ ਕੋਲ ਨੇ ਮੌਲਿਕ ਕਰਤੱਵ, ਧਾਰਾ 51A, ਜਿਹੜੇ ਹਰ ਨਾਗਰਿਕ ਲਈ ਕਹਿ ਲਓ ਨੈਤਿਕ ਤੇ ਨਾਗਰਿਕ ਜ਼ਿੰਮੇਵਾਰੀਆਂ ਦੀ ਇੱਕ ਸੂਚੀ ਨੇ।
ਬਿਲਕੁਲ, ਜਿਹੜੇ ਬਾਅਦ 'ਚ ਸ਼ਾਮਿਲ ਕੀਤੇ ਗਏ ਤਾਂ ਕਿ ਰਾਸ਼ਟਰ ਨਿਰਮਾਣ ਵਿੱਚ ਵਿਅਕਤੀਆਂ ਦੀ ਭੂਮਿਕਾ ਤੇ ਜ਼ੋਰ ਦਿੱਤਾ ਜਾ ਸਕੇ।
ਤੇ ਇਹ ਦੋਵੇਂ ਮਿਲ ਕੇ ਸੰਵਿਧਾਨ ਦੇ ਉਸ ਦ੍ਰਿਸ਼ਟੀਕੋਣ ਨੂੰ ਪੂਰਾ ਕਰਦੇ ਨੇ ਜਿੱਥੇ ਰਾਜ ਤੇ ਨਾਗਰਿਕ ਦੋਵੇਂ ਇੱਕ ਬਿਹਤਰ ਸਮਾਜ ਤੇ ਦੇਸ਼ ਬਣਾਉਣ ਲਈ ਕੰਮ ਕਰ ਰਹੇ ਨੇ।
ਸਹੀ ਕਿਹਾ। ਦੋਵੇਂ ਸੰਵਿਧਾਨਿਕ ਢਾਂਚੇ ਦੇ ਬਹੁਤ ਮਹੱਤਵਪੂਰਨ ਹਿੱਸੇ ਨੇ।
ਇਹ ਸੱਚਮੁੱਚ ਭਾਰਤੀ ਸੰਵਿਧਾਨ ਦੀ ਇੱਕ ਬਹੁਤ ਖੂਬਸੂਰਤ ਗੱਲ ਆ ਕਿ ਸਿਰਫ ਅਧਿਕਾਰਾਂ ਦੀ ਹੀ ਗੱਲ ਨਹੀਂ ਹੈ, ਸਗੋਂ ਰਾਜ ਦੇ ਟੀਚਿਆਂ ਤੇ ਨਾਗਰਿਕਾਂ ਦੇ ਫਰਜ਼ਾਂ ਦੀ ਵੀ ਗੱਲ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਲੋਕਤੰਤਰ ਸਿਰਫ ਲੈਣ ਦਾ ਨਾਮ ਨਹੀਂ ਹੈ, ਸਗੋਂ ਦੇਣ ਦਾ, ਯੋਗਦਾਨ ਪਾਉਣ ਦਾ ਵੀ ਨਾਮ ਹੈ।
ਬਿਲਕੁਲ। ਇਹ ਸ਼ਾਸਨ ਤੇ ਨਾਗਰਿਕਤਾ ਦੋਵਾਂ ਲਈ ਇੱਕ ਵਿਆਪਕ ਨੈਤਿਕ ਢਾਂਚਾ ਦਿੰਦੇ ਨੇ।
ਤੇ ਇਹਨਾਂ ਨੇ ਭਾਰਤ ਦੇ ਵਿਕਾਸ ਦੀ ਦਿਸ਼ਾ ਨੂੰ ਪ੍ਰਭਾਵਿਤ ਕੀਤਾ ਹੈ ਤੇ ਅੱਗੇ ਵੀ ਕਰਦੇ ਰਹਿਣਗੇ।
ਇਹਨਾਂ ਨੂੰ ਸਮਝਣਾ ਮਤਲਬ ਆਪਣੇ ਸੰਵਿਧਾਨ ਦੀ ਰੂਹ ਦੇ ਹੋਰ ਨੇੜੇ ਜਾਣਾ।
ਸਹੀ ਗੱਲ।
ਅੰਤ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਭਾਵੇਂ ਨਿਰਦੇਸ਼ਕ ਸਿਧਾਂਤ ਕਾਨੂੰਨੀ ਤੌਰ ਤੇ ਲਾਗੂ ਨਹੀਂ ਹੁੰਦੇ, ਪਰ ਇੱਕ ਲੋਕਤੰਤਰ ਵਿੱਚ ਜਨਤਕ ਰਾਏ ਰਾਹੀਂ, ਮੀਡੀਆ ਰਾਹੀਂ, ਚੋਣਾਂ ਰਾਹੀਂ ਸਰਕਾਰਾਂ ਨੂੰ ਇਹਨਾਂ ਆਦਰਸ਼ਾਂ ਪ੍ਰਤੀ ਜਵਾਬਦੇਹ ਬਣਾਉਣ ਵਿੱਚ ਇਹਨਾਂ ਦਾ ਕਿੰਨਾ ਕੁ ਅਸਲ ਭਾਰ ਹੈ ਜਾਂ ਕਿੰਨਾ ਹੋਣਾ ਚਾਹੀਦਾ ਹੈ?
ਬਹੁਤ ਵਧੀਆ ਸਵਾਲ ਹੈ ਸੋਚਣ ਲਈ।
ਕੀ ਇਹ ਸਿਰਫ ਕਿਤਾਬੀ ਗੱਲਾਂ ਨੇ ਜਾਂ ਸਾਡੇ ਸ਼ਾਸਨ ਨੂੰ ਪਰਖਣ ਦਾ ਇੱਕ ਅਸਲੀ ਪੈਮਾਨਾ? ਇਸ ਗਹਿਰੀ ਪੜਚੋਲ ਵਿੱਚ ਸਾਡੇ ਨਾਲ ਸ਼ਾਮਿਲ ਹੋਣ ਲਈ ਬਹੁਤ-ਬਹੁਤ ਧੰਨਵਾਦ।
ਧੰਨਵਾਦ।